ਅੱਜ ਜ਼ਿਲ੍ਹਾ ਸਿੱਖਿਆ ਤੇ ਸਿਖਲਾਈ ਸੰਸਥਾ ਫਰੀਦਕੋਟ ਤੇ ਉਹਨਾਂ ਦੇ ਸਮੂਹ ਸਟਾਫ ਵੱਲੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਅਤੇ ਦਸਤਾਰ ਮੁਕਾਬਲੇ ਕਰਵਾਏ ਗਏ। ਆਓ ਗੱਲ ਕਰਦੇ ਹਾਂ।
ਹਾਂਜੀ ਸਰ, ਆਪਾਂ ਜਿਹੜਾ ਅੱਜ ਪ੍ਰੋਗਰਾਮ ਲਿਖਿਆ ਹੋਇਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਤੇ, ਉਹਦੇ ਬਾਰੇ ਤੁਸੀਂ ਚਾਨਣਾ ਪਾਓਗੇ ਸਾਨੂੰ ਕੁਝ?
ਅ, ਜਿਵੇਂ ਆਪ ਸਾਰਿਆਂ ਨੂੰ ਪਤਾ ਹੀ ਹੈ ਵੀ ਹੁਣ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਦੇ ਦਿਹਾੜੇ ਚੱਲ ਰਹੇ ਆ। ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਹਰ ਵਾਰੀ ਖੂਨਦਾਨ ਕੈਂਪ ਲਗਾਉਣੇ ਹੁੰਦੇ ਆ। ਐਤਕੀਂ ਸਾਡੇ ਖੂਨਦਾਨ ਦਾ ਅੱਠਵਾਂ ਸਾਲ ਹੈ। ਇਸ ਵਾਰੀ ਅਸੀਂ ਇੱਕ ਐਡੀਸ਼ਨ ਹੋਰ ਕੀਤੀ ਹੈ, ਅਸੀਂ ਦਸਤਾਰ ਮੁਕਾਬਲੇ ਵੀ ਕਰਾ ਰਹੇ ਹਾਂ। ਉਹਦੇ ਵਿੱਚ ਸਾਡੇ ਜਿੰਨੇ ਵੀ ਯਾਰ ਦੋਸਤ ਹੈ, ਨਗਰ ਨਿਵਾਸੀ ਹੈ, ਸਾਡਾ ਸਟਾਫ ਹੈ, ਸਾਰਾ ਸਹਿਯੋਗ ਦੇ ਰਿਹਾ। ਸਰਕਾਰ ਵੱਲੋਂ ਅਸੀਂ ਕੋਈ ਵੀ ਇਹ 'ਚ ਪੈਸਾ ਨਹੀਂ ਲੈ ਰਹੇ। ਮੁੱਖ ਮਕਸਦ ਸਾਡਾ ਇਹ ਹੈ, ਜਿਵੇਂ ਖੂਨਦਾਨ ਬਾਰੇ ਸਰਕਾਰ ਵੀ ਪ੍ਰੇਰਿਤ ਕਰਦੀ ਹੈ ਵੀ ਇਹ ਕਈ ਜਾਨਾਂ ਬਚਾਉਣ 'ਚ ਸਹਾਈ ਹੁੰਦਾ, ਤਾਂ ਫਰੀਦਕੋਟ ਜਿਹੜਾ ਸਿਵਲ ਹਸਪੀਟਲ ਹੈ, ਉਹਦੀ ਟੀਮ ਅੱਜ ਪੂਰੀ ਇੱਥੇ ਪਹੁੰਚੀ ਹੋਈ ਹੈ ਤੇ ਇਲਾਕਾ ਨਿਵਾਸੀ, ਸਾਡੇ ਸਟਾਫ ਮੈਂਬਰ, ਵਿਦਿਆਰਥੀ ਆਪਦੀ ਸਵੈ ਇੱਛਾ ਦੇ ਅਨੁਸਾਰ ਖੂਨਦਾਨ ਕਰ ਰਹੇ ਹੈ। ਉਵੇਂ ਤੁਸੀਂ ਦੇਖ ਰਹੇ ਹੋ, ਅਸੀਂ ਪੱਗਾਂ ਦੇ ਮੁਕਾਬਲਿਆਂ 'ਚ ਤਿੰਨ ਗਰੁੱਪ ਬਣਾਏ ਆ। ਇੱਕ ਹੈਗਾ ਦਸ ਤੋਂ ਪੰਦਰਾਂ ਸਾਲ ਵਾਲਾ, ਇੱਕ ਪੰਦਰਾਂ ਤੋਂ ਵੀਹ ਸਾਲ ਵਾਲਾ, ਇੱਕ ਵੀਹ ਸਾਲ ਤੋਂ ਪਲੱਸ ਵਾਲਾ। ਅਸੀਂ ਇਹਨਾਂ ਚੋਂ ਫਸਟ, ਸੈਕੰਡ, ਥਰਡ ਵੀ ਕੱਢਣੇ ਆ। ਜਿਹੜੇ ਬੱਚੇ ਫਸਟ ਆਉਣਗੇ ਉਹਨਾਂ ਨੂੰ ਪੰਜ ਪੱਗਾਂ, ਜਿਹੜੇ ਸੈਕੰਡ ਆਉਣਗੇ ਉਹਨਾਂ ਨੂੰ ਤਿੰਨ ਪੱਗਾਂ ਤੇ ਜਿਹੜੇ ਥਰਡ ਆਉਣਗੇ ਉਹਨਾਂ ਨੂੰ ਇੱਕ ਪੱਗ ਦਿੱਤੀ ਜਾਊਗੀ। ਇਹ ਤੋਂ ਬਿਨਾਂ ਜਿੰਨੇ ਵੀ ਪਾਰਟੀਸਪੈਂਟ ਹੈ, ਹਰ ਇੱਕ ਨੂੰ ਘੱਟੋ ਘੱਟ ਅਸੀਂ ਇੱਕ ਇੱਕ ਪੱਗ ਜ਼ਰੂਰ ਦੇਵਾਂਗੇ। ਉਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾ ਰਿਹਾ। ਤੇ ਸਾਡੀ ਕੋਸ਼ਿਸ਼ ਇਹ ਵੀ ਹੈ ਵੀ ਜਿਹੜੇ ਹੋਰ ਵੀ ਕਈ ਗਰੀਬ ਵਿਅਕਤੀ ਹੈਗੇ ਆ ਜਾਂ ਕਈ ਬਹੁਤ ਵਿਦਿਆਰਥੀ ਆ ਜਿਨ੍ਹਾਂ ਦੀ ਆਰਥਿਕ ਹਾਲਤ ਬਹੁਤ ਮਾੜੀ ਹੈ, ਅਸੀਂ ਉਹਨਾਂ ਨੂੰ ਵੀ ਸੱਦਿਆ ਹੋਇਆ, ਉਹਨਾਂ ਦੇ ਨਾਂ ਵੀ ਨੋਟ ਕੀਤੇ ਹੋਏ ਆ। ਈਵਨ ਰਕਸ਼ਿਆਂ ਵਾਲੇ ਵੀ ਕਈ ਬੰਦੇ ਹੈਗੇ ਸਾਡੇ ਕੋਲੇ ਜਾਂ ਰੇਹੜੀਆਂ ਵਾਲੇ ਵੀ ਹੈਗੇ ਆ, ਉਹਨਾਂ ਨੂੰ ਵੀ ਅਸੀਂ ਆਪਦੇ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਮਹਾਰਾਜ ਦੇ ਇਤਿਹਾਸਕ ਦਿਨ ਤੇ ਦਸਤਾਰ ਦੇ ਰਹੇ ਹਾਂ। ਤੇ ਜੇ ਵਾਹਿਗੁਰੂ ਨੇ ਮਿਹਰ ਕੀਤੀ, ਅਗਲੇ ਵਾਰੀ ਅਸੀਂ ਹੋਰ ਵੀ ਵਧੀਆ ਕਰਾਂਗੇ, ਕਿਉਂਕਿ ਸਾਡੇ ਪਹਿਲੇ ਮੁਕਾਬਲੇ ਆ, ਇਸ ਕਰਕੇ ਸਾਡੇ ਤੋਂ ਗਲਤੀਆਂ ਵੀ ਹੋਣਗੀਆਂ। ਕੋਸ਼ਿਸ਼ ਕਰਾਂਗੇ ਅੱਗੇ ਤੋਂ ਗਲਤੀ ਸਾਡੇ ਤੋਂ ਨਾ ਹੋਣ। ਧੰਨਵਾਦ।
ਇਸ ਵਿੱਚ ਕਿਸੇ ਦਾ ਵਿਸ਼ੇਸ਼ ਸਹਿਯੋਗ ਹੈਗਾ?
ਬਿਲਕੁਲ ਹੈ ਜੀ, ਸਟਾਫ ਦਾ ਸਾਰਾ ਸਹਿਯੋਗ ਹੈ ਜੀ ਆਪਦੇ ਨਿੱਜੀ ਜਿਹੜੇ ਖਜ਼ਾਨੇ ਚੋਂ। ਇਸ ਤੋਂ ਬਿਨਾਂ ਜਿੰਨੇ ਵੀ ਯਾਰ ਦੋਸਤ ਹੈ, ਸ਼ਹਿਰ ਨਿਵਾਸੀ ਹੈ, ਅਸੀਂ ਮੰਗਿਆ ਕਿਸੇ ਤੋਂ ਨਹੀਂ, ਪਰ ਜਿੰਨੇ ਵੀ ਸਾਡੇ ਯਾਰ ਦੋਸਤ ਹੈ, ਉਹਨਾਂ ਨੇ ਫੈਸਲਾ ਕੀਤਾ ਸੀਗਾ ਵੀ ਆਪਾਂ ਕਿਸੇ ਤੋਂ ਕੁਝ ਲੈਣਾ ਨਹੀਂ ਹੈ, ਆਪਾਂ ਰਲ ਕੇ ਹੀ ਉੱਦਮ ਕਰੀਏ। ਸਰਕਾਰ ਵੱਲੋਂ ਅਸੀਂ ਕੋਈ ਰੁਪਈਆ ਨਹੀਂ ਲੈਣਾ। ਜਿਵੇਂ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ, ਸੰਸਥਾ ਸਾਡੀ ਜ਼ਰੂਰ ਹੀ ਹੈਗੀ ਹੈ, ਸੰਸਥਾ ਉਤਸ਼ਾਹਿਤ ਕਰ ਰਹੀ, ਸਾਡੇ ਪ੍ਰਿੰਸੀਪਲ ਸਾਹਿਬ ਸਾਡਾ ਸਾਥ ਦੇ ਰਹੇ, ਲੈਕਚਰਰ ਸਾਹਿਬਾਨ ਸਾਥ ਦੇ ਰਹੇ, ਰਿਟਾਇਰਡ ਲੈਕਚਰਰ ਸਾਡੇ ਆਏ ਹੋਏ ਆ, ਕਿਉਂਕਿ ਸਾਰਾ ਹੀ ਇਹਨਾਂ ਦਿਨਾਂ 'ਚ ਤੁਹਾਨੂੰ ਪਤਾ ਹੈ ਸ਼ਹਾਦਤ ਦੇ ਦਿਨਾਂ 'ਚ ਸਜਦਾ ਕਰਦੇ ਆ। ਤੇ ਸਾਡੇ ਕੋਲ ਇੱਕ ਛੋਟਾ ਜਿਹਾ ਉਪਰਾਲਾ ਹੈ ਵੀ ਘੱਟੋ ਘੱਟ ਠੰਡ ਚੱਲ ਰਹੀ ਹੈ, ਅਸੀਂ ਸਰਕਾਰੀ ਸਕੂਲਾਂ ਦੇ ਉਹ ਬੱਚੇ ਵੀ ਸੱਦੇ ਜਿਹੜੇ ਵਿਚਾਰੇ ਕਈ ਵਾਰੀ ਆਰਥਿਕ ਹਾਲਤ ਮਾੜੀ ਹੋਣ ਕਰਕੇ ਪੱਗ ਲੈਣ ਤੋਂ ਹਿਚਕਿਚਾਉਂਦੇ ਆ ਜਾਂ ਕਈ ਕਾਰਨਾਂ ਕਰਕੇ ਉਹਨਾਂ ਕੋਲੇ ਘੱਟ ਕੱਪੜਾ ਹੁੰਦਾ ਆਪਾਂ ਕਹਿ ਸਕਦੇ ਹਾਂ, ਜਾਂ ਸਮਰੱਥਾ ਵਿਚਾਰਿਆਂ ਕੋਲੇ ਉਨੀ ਕੁ ਹੁੰਦੀ ਹੈ। ਤਾਂ ਸਾਡਾ ਕੋਈ ਬੜਾ ਵੱਡਾ ਯੋਗਦਾਨ ਨਹੀਂ ਹੈ, ਸਿਰਫ ਇਹੀ ਹੈ ਵੀ ਇੱਕ ਤਾਂ ਆਪਣੇ ਵਿ- ਵਿਰਸੇ ਨਾਲ ਜੁੜਨ, ਇੱਕ ਸ਼ਹਾਦਤ ਦੇਣ ਹੈ ਗੁਰੂ ਸਾਹਿਬਾਨ ਦੇ ਬੱਚਿਆਂ ਤੋਂ ਜਿਹੜੇ ਉਹ ਸਜਦਾ ਕਰਨ ਸਾਰੇ ਰਲ ਕੇ। ਅਸੀਂ ਵੀ ਆਪਦੇ ਵੱਲੋਂ ਛੋਟਾ ਜਿਹਾ ਇੱਕ ਯਤਨ ਕਰ ਰਹੇ ਹਾਂ, ਤੁੱਛ ਜਿਹਾ। ਜੇ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਹੋ ਸਕਦਾ ਅਗਲੀ ਵਾਰੀ ਇਹ ਵੱਡਾ ਰੂਪ ਧਾਰਨ ਕਰ ਜਾਵੇ।
ਅਹ ਅੱਗੇ ਤੋਂ ਇਹ ਜਿਹੜੇ ਕੈਂਪ ਤੁਸੀਂ ਲਗਾ ਰਹੇ ਆ ਤੇ ਅੱਗੇ ਤੋਂ ਵੀ ਚਾਲੂ ਰੱਖੋਗੇ?
ਬਿਲਕੁਲ ਜੀ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਅੱਠਵਾਂ ਕੈਂਪ ਹੈ ਖੂਨਦਾਨ ਦਾ। ਪਹਿਲਾਂ ਜਿਹੜੀ ਟੀਮ ਸੀਗੀ ਉਹ ਸਿਵਲ ਹਸਪਤਾਲ ਕੋਟਕਪੂਰਾ ਤੋਂ ਆਉਂਦੀ ਸੀ, ਐਤਕੀ ਆਪਣੇ ਲੋਕਲ ਹੀ ਜਿਹੜਾ ਸਿਵਲ ਹਸਪਤਾਲ ਆ ਬਲੱਡ ਬੈਂਕ, ਉੱਥੋਂ ਟੀਮ ਆਈ ਹੋਈ ਹੈ। ਤੇ ਸਾਡੀ ਦਿਲੀ ਇੱਛਾ ਜੇ ਵਾਹਿਗੁਰੂ ਨੇ ਚਾਹਿਆ ਤੇ ਹਰ ਸਾਲ ਫਿਊਚਰ 'ਚ ਵੀ ਬਲੱਡ ਡੋਨੇਸ਼ਨ ਕੈਂਪ ਲੱਗਣਗੇ ਤਾਂ ਕਿ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਤੇ ਨਾਲ ਦੀ ਨਾਲ ਜਿਹੜੇ ਦਸਤਾਰ ਸਜਾਉਣ ਸੰਬੰਧੀ ਮੁਕਾਬਲੇ ਹੋ ਰਹੇ ਆ, ਜੋ ਇਹਨਾਂ ਦੀ ਬੱਚਿਆਂ ਦੀ ਭਾਵਨਾ ਹੈ, ਉਹਨਾਂ ਦੇ ਮੁਤਾਬਕ ਅਸੀਂ ਅੱਗੇ ਤੋਂ ਵੀ ਕੰਟੀਨਿਊ ਕਰਾਂਗੇ।
ਤੁਸੀਂ ਸ਼ਹਿਰ ਵਾਸੀਆਂ ਤੋਂ ਜਾਂ ਸਰਕਾਰ ਤੋਂ ਕੀ ਸਹਿਯੋਗ ਚਾਹੋਗੇ ਇਸ ਤਰ੍ਹਾਂ ਦਾ?
ਸਰਕਾਰ ਦਾ ਸਹਿਯੋਗ ਹੀ ਅਸੀਂ ਸਰਕਾਰੀ ਸੰਸਥਾ 'ਚ ਕਰ ਰਹੇ ਹਾਂ। ਸਰਕਾਰ ਅੱਜ ਤੁਹਾਨੂੰ ਯਾਦ ਹੋਣਾ, ਅੱਜ ਮੋਦੀ ਸਾਹਿਬ ਨੇ ਵੀ ਅਖਬਾਰ ਇਸ਼ਤਿਹਾਰ ਦਿੱਤਾ, ਸਾਰੇ ਮੁੱਖ ਅਖਬਾਰਾਂ 'ਚ ਆਇਆ, ਈਵਨ ਹਰਿਆਣੇ ਦੇ ਮੁੱਖ ਮੰਤਰੀ ਨੇ ਵੀ ਦਿੱਤਾ, ਮੈਂ ਪੜ੍ਹਿਆ ਅੱਜ ਸਵੇਰੇ, ਭਗਵੰਤ ਮਾਨ ਸਾਹਿਬ ਨੇ ਵੀ ਦਿੱਤਾ। ਉਹ ਬਾਲ ਦਿਵਸ ਮਨਾ ਰਹੇ ਆ, ਵੀਰ ਬਾਲ ਦਿਵਸ। ਉਹ ਗੱਲ ਇੱਕੋ ਹੀ ਹੈ, ਉਹ ਵੀ ਸਜਦਾ ਕਰ ਰਹੇ ਆ ਛੋਟੇ ਸਾਹਿਬਜ਼ਾਦਿਆਂ ਨੂੰ, ਡਿਪਾਰਟਮੈਂਟ ਵੀ ਵਿ- ਵਿਭਾਗ ਵੀ ਸਜਦਾ ਕਰ ਰਿਹਾ। ਅਸੀਂ ਆਪਦੇ ਲੈਵਲ ਇੱਕ ਬੜਾ ਛੋਟਾ ਜਿਹਾ ਤੁੱਛ ਜਿਹਾ ਯਤਨ ਕੀਤਾ ਤੇ ਅੱਗੇ ਤੋਂ ਵੀ ਅਸੀਂ ਯਤਨ ਜਾਰੀ ਰੱਖਾਂਗੇ ਜੀ।
ਅੱਜ ਦੇ ਦਿਨ ਤੇ ਕੁਝ ਸੰਦੇਸ਼ ਦੇਣਾ ਚਾਹੋਗੇ?
ਅੱਜ ਦੇ ਦਿਨ ਤੇ ਬਸ ਇਹੀ ਸੰਦੇਸ਼ ਹੈ ਜੀ, ਆਪਾਂ ਵੱਧ ਤੋਂ ਵੱਧ ਕੀਮਤੀ ਜਾਨਾਂ ਬਚਾਈਏ। ਤੁਸੀਂ ਦੇਖਿਆ ਹੋਣਾ ਡੇਂਗੂ ਦੇ ਦਿਨਾਂ 'ਚ ਖਾਸ ਕਰਕੇ ਬਲੱਡ ਦੀ ਕਮੀ ਆ ਜਾਂਦੀ ਹੈ, ਬਲੱਡ ਮਿਲਦਾ ਹੀ ਨਹੀਂ ਹੈਗਾ, ਜਾਂ ਐਕਸੀਡੈਂਟ ਵੇਲੇ ਕਈ ਵਾਰੀ ਐਮਰਜੈਂਸੀ ਪੈ ਜਾਂਦੀ ਹੈ, ਆਪਣੇ ਛੋਟੇ ਸ਼ਹਿਰ ਹੈ, ਬਲੱਡ ਹੁੰਦਾ ਨਹੀਂ ਹੈਗਾ। ਤਾਂ ਅਸੀਂ ਇੱਥੇ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਹਾਨੂੰ ਬਲੱਡ ਦੀ ਲੋੜ ਹੁੰਦੀ ਹੈ, ਅਸੀਂ ਇਸ ਸ਼ਹਾਦਤ ਦੇ ਦਿਨਾਂ 'ਚ ਬਲੱਡ ਦੇਣ ਨੂੰ ਤਿਆਰ ਹਾਂ। ਤਾਂ ਇਹੀ ਹੈ ਵੀ ਇਹ ਜਿੰਨੀਆਂ ਵੱਧ ਤੋਂ ਵੱਧ ਆਪਾਂ ਕੀਮਤੀ ਜਾਨਾਂ ਬਚਾਵਾਂਗੇ, ਉਹੀ ਵਾਹਿਗੁਰੂ ਨੂੰ, ਸੱਚੇ ਪਾਤਸ਼ਾਹ ਨੂੰ ਸਜਦਾ ਹੋਊਗਾ ਜੀ। ਧੰਨਵਾਦ।